ਅਸੀਂ ਆਏ ਹੋਏ ਤੇ ਗਰਾਊਂਡ 'ਚ, ਸਾਨੂੰ ਰਾਤ ਨੂੰ ਬਲੌਗ ਸ਼ੁਰੂ ਕਰਨਾ ਪੈ ਰਿਹਾ ਨਾ। ਸਤਿ ਸ੍ਰੀ ਅਕਾਲ ਸਾਰੇ ਵੀਰ ਭਰਾਵਾਂ ਨੂੰ। ਤੇ ਘਰੋਂ ਫੋਨ ਆਇਆ, ਕਹਿੰਦੇ ਚੰਨੋ ਸੂ ਰਹੀ ਹੈ ਤੇ ਵਾਹਿਗੁਰੂ ਸੁੱਖ ਰੱਖੇ ਐ, ਚੱਜ ਨਾਲ ਸੂ ਪਵੇ ਨਾ। ਅਸੀਂ ਘਰ ਨੂੰ ਜਾ ਰਹੇ ਆਂ, ਬਾਕੀ ਤੁਹਾਨੂੰ ਦਿਖਾਉਣੇ ਆ ਜਾ ਕੇ। ਘੋੜੀ ਸੂ ਰਹੀ ਹੈ ਬਾਈ ਚੰਨੋ, ਇੱਧਰ ਹੋ ਕੇ ਦੇਖਦੇ ਆ। ਕਹਿੰਦੇ ਕੋਲ ਨਹੀਂ ਜਾਈਦਾ। ਬੈਠੀ ਹੈ ਓਏ, ਇੱਧਰ ਹੀ ਰਹਿ, ਇੱਧਰ ਹੀ ਰਹਿ ਭਾਊ।
ਨਹੀਂ ਨਹੀਂ, ਕੋਈ ਨਹੀਂ, ਕੋਲ ਜਾਏਗਾ।
ਬੈਠੀ ਹੈ।
ਹਾਂ, ਉੱਠ ਗਈ।
ਹਾਂ, ਉਹ ਦੇਖੋ ਬਾਈ, ਮੈਂ ਫਲੈਸ਼ ਬੰਦ ਕਰੀ ਹੈ ਕਿਉਂਕਿ ਡਾਕਟਰ ਨੂੰ ਪੁੱਛਿਆ, ਉਹ ਕਹਿੰਦੇ ਵੀ ਰੌਲਾ ਨਾ ਪਾਇਓ ਵੀ ਇਹਨੂੰ ਪਤਾ ਨਾ ਲੱਗੇ। ਮੈਂ ਵੀਡੀਓ ਬਣਾਉਣਾ ਚੋਰੀ ਦੀ। ਬਾਈ ਖੜੇ ਆ ਤੇ ਸੂ ਰਹੀ ਹੈ, ਉਹ ਦੇਖੋ, ਉਹ ਦੇਖੋ। ਬਈ ਚੰਨੋ ਦਾ ਲੱਗ ਗਿਆ ਜ਼ੋਰ ਪੂਰਾ ਤੇ ਸੂ ਪਈ। ਹੁਣ ਬਾਅਦ ਚ ਚੈੱਕ ਕਰਦੇ ਹਾਂ। ਹਾਂ, ਕੱਢ ਲੈ, ਕੱਢ ਲੈ, ਕੋਈ ਨਾ, ਕੱਢ ਲੈ, ਕੋਈ ਨਾ, ਕੱਪੜਾ ਲੈ ਲੈ, ਕੋਈ ਨਾ, ਖਰਾਬ ਹੋ ਜੂ, ਹੋ ਜਵੇ ਯਾਰ, ਮੂੰਹ ਸਾਫ਼ ਕਰ ਦੇ ਪਹਿਲਾਂ। ਨਹੀਂ, ਨੱਕ ਨੁੱਕ ਫੂਕ ਫਾਕ ਜੀ ਜਿਵੇਂ ਮਾਰਦੇ ਹੁੰਦੇ ਆ। ਬਹੁਤ ਜ਼ੋਰ ਲੱਗ ਗਿਆ, ਸਫਾਈ ਕਰ ਪੂਰੀ।
ਵਛੇਰੀ ਆ ਬਾਈ।
ਵਛੇਰੀ ਹੈ?
ਵਛੇਰੀ ਆ, ਮੂੰਹ ਤੋਂ ਲੱਗਦਾ ਹੈ।
ਨਹੀਂ, ਮੂੰਹ ਤੋਂ ਨਹੀਂ ਲੱਗਦਾ। ਚੱਲ ਬਾਅਦ ਚੋਂ ਦੇਖਾਂਗੇ ਆਪਾਂ ਵੀ ਕੀ ਹੈ, ਵਛੇਰਾ ਕਿ ਵਛੇਰੀ। ਲਓ ਬਈ, ਖੁਸ਼ਖਬਰੀ ਹੋ ਗਈ, ਵਛੇਰੀ ਹੈ। ਬਾਕੀ ਧਿਆਨ ਨਾਲ ਫੇਰ ਦੇਖਦੇ ਆਂ।
ਐਂ ਕਰੋ, ਉਹ ਕੱਢੋ ਬਾਹਰ ਹੋ ਗਈ, ਇਹਨੂੰ ਉਧਰ ਨੂੰ ਗਿਆ, ਸਾਫ਼ ਸਫਾਈ ਕਰੀਏ।
ਹੋ ਗਈ, ਹੋ ਗਈ ਬਾਈ ਵਛੇਰੀ ਐਨ ਕਾਇਮ। ਪਹਿਲਾਂ ਪਹਿਲਾਂ ਤੁਹਾਨੂੰ ਪਤਾ ਹੀ ਆ ਨਾ, ਔਖੀ ਉੱਠਦੀ ਤੀ। ਲੈ ਦੇਖੋ ਤਾਂ ਸ਼ਾਹ ਕਾਲੀ ਹੈ, ਬਾਕੀ ਰੰਗ ਤਾਂ ਹੌਲੀ ਹੌਲੀ ਬਦਲ, ਉਹ ਦੇਖ ਕਿਵੇਂ ਫਿਰਦੀ ਹੈ। ਚੱਲ ਆਏਂ ਆ ਸੁੱਖ ਸ਼ਾਂਤੀ ਨਾਲ ਸੂ ਪਈ ਬਾਈ, ਆਹੀ ਬਹੁਤ ਹੈ ਨਾ। ਚੰਨੋ ਵੀ ਆਪਣੀ, ਚੱਲ ਹੁਣ ਖੁਸ਼ ਹੈ ਪੂਰੀ। ਦੇਖੋ। ਲਓ ਵੀ, ਹੈਂ? ਇੱਧਰ ਨਿਕਲ ਆਈ ਦੀ। ਸਵੇਰੇ ਸਵੇਰੇ ਪਹੁੰਚ ਗਏ ਬਾਈ। ਨੂਰੀ ਵੀ ਲਿਬੜ ਗਈ। ਗੁਰੀ ਸਿੰਘ, ਹੁਣ ਕਾਇਮ ਹੈ? ਠੰਡ ਹੈਗੀ ਓਏ, ਆ ਦੁੱਧ ਪੀਣ ਲੱਗੀ ਹੋਈ ਹੈ। ਪੀ ਲਾ, ਪੀ ਲਾ।
ਨਹਾ ਧੋ ਕੇ ਹੋ ਗਏ ਬਾਈ ਰੈਡੀ। ਰਾਤ ਵੀ ਲੇਟ ਸੁੱਤੇ, ਹੁਣ ਵੀ ਸਾਝਰੇ ਉੱਠ ਖੜ੍ਹੇ। ਆਏ ਆ ਮੱਥਾ ਮੁੱਥਾ ਟੇਕ ਆਈਏ ਫਿਰ ਆਪਾਂ। ਆ ਨੂਰੀ ਦੇਖ ਕੇ ਆਵਾਂਗੇ। ਅਸੀਂ ਚੰਨੋ ਨੂੰ ਕੱਢਣ ਲੱਗੇ ਤੇ ਬਾਹਰ ਧੁੱਪ 'ਚ, ਚੰਨੋ ਆ ਨਹੀਂ ਰਹੀ। ਅਸੀਂ ਕਿਹਾ ਚੱਲ ਉੱਥੇ ਧੁੱਪ 'ਚ ਨਾਲੇ ਨਾ ਇਹਦੇ ਬਸ਼ੇਰੀ ਨੂੰ ਧੁੱਪ ਲੱਗ ਜੂਗੀ ਥੋੜ੍ਹੀ ਜਿਹੀ, ਰਾਤ ਠੰਡ ਬਹੁਤ ਤੀ। ਆ ਜਾ, ਆ ਜਾ, ਆ ਗਈ, ਆ ਗਈ, ਆ ਗਈ। ਕੋਈ ਨਾ, ਕੋਈ ਨਾ, ਉਹਨੂੰ ਵੀ ਲੈ ਕੇ ਆਉਨੇ ਆ ਅਸੀਂ। ਤੇ ਬਈ ਕਬੂਤਰੀ ਵੀ ਆਪਣੀ ਆ ਗਈ ਤੀ, ਆ ਬੈਠੀ ਐ ਕਾਲਸਰੀ, ਆ ਦੇਖੋ।
ਲਓ ਜੀ।
ਹੈਂ? ਓ ਵੈਰੀ ਗੁੱਡ, ਲੈ ਚੱਲ, ਲੈ ਚੱਲ। ਆਇਆ ਧੁੱਪ 'ਚ ਕਾਇਮ ਜੀ ਹੋ ਜੂ, ਹੋਰ ਤਾਂ ਕੁਛ ਨਹੀਂ। ਹੁਣ ਪਾ ਦਈਏ ਬਾਈ ਕਬੂਤਰਾਂ ਨੂੰ ਦਾਣੇ। ਉਹ ਛੋਟੀ ਜੀ ਤਾਂ ਆ ਫਿਰਦੀ ਆ ਹਲੇ। ਨੂਰੀ ਆਪਣੀ ਬੈਠੀ ਆ, ਪਈ ਆ ਆਰਾਮ ਨਾਲ। ਖਰਖਰਾ ਫੇਰਨਾ ਉਹਦੇ ਪਰ, ਉਹ ਬਾਅਦ ਚ ਫੇਰਾਂਗੇ। ਪਹਿਲਾਂ ਮੈਂ ਕਿਹਾ ਕਬੂਤਰਾਂ ਦਾ ਨਿਬੇੜ ਦਈਏ ਕੰਮ। ਆਹ ਨਵਾਂ ਕਬੂਤਰ ਬੈਠਾ ਓਏ, ਉਹ ਦੇ, ਉਹ ਦੇਖ, ਹਰਾ ਟੂਸਾ।
ਗੁਲਾਬੀ ਕੱਛ।
ਗੁਲਾਬੀ ਕੱਛ, ਹਰਾ ਟੂਸਾ, ਆਹ ਦੇਖੋ, ਪਤਾ ਨਹੀਂ ਕਿਹਦਾ ਬੈਠਾ ਹੋਣਾ ਇਹ। ਚੱਲ ਕੋਈ ਨਹੀਂ। ਇੱਥੇ ਸਫਾਈ ਆ ਹੁਣ ਪੂਰੀ। ਹਾਂ, ਠੀਕ ਆ। ਦਾਣੇ ਦੇ ਤਾਂ ਟਰੇ 'ਚ ਹੈ ਤਾਂ ਨਹੀਂ। ਕਬੂਤਰੀ ਵੀ ਬਾਈ ਬਹੁਤ ਔਖੀ ਆਈ ਹੈ। ਕਬੂਤਰੀ ਨੇ ਤਾਂ ਨੇਰੀ ਬੰਨ੍ਹ ਕੇ ਰੱਖੀ ਆ ਸਾਲੀ ਨੇ। ਉਹਦੇ ਵੱਢਦੀ ਹੈ, ਕੁੱਬੇ ਨੂੰ ਵੱਢ ਰਹੀ ਹੈ। ਥੋੜ੍ਹੀ ਪਾਈਂ ਜੱਸੇ, ਬਸ, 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 ਬਸ। ਹੁਣ ਆਪਾਂ ਬਾਹਰ ਕੱਢ ਲਿਆ ਕਰਨੇ ਆ ਕਬੂਤਰ ਇਹ।
ਹਾਂ ਜੀ।
ਹੁਣ ਕੱਟ ਹੋ ਗਿਆ, ਟੋਕਰੀ ਜੀ ਲੋਟ ਕਰ ਦੇ। ਚੱਲ, ਇਹਨਾਂ ਦਾ ਕੰਮ ਨਿਬੜਿਆ। ਹੁਣ ਉਹਨਾਂ ਨੂੰ ਵੀ ਪਾ ਦੇ ਲੈ। ਚੱਲ, ਪਾਣੀ ਤਾਂ ਥੋੜ੍ਹਾ ਹੀ ਪਊਗਾ ਮੇਰੇ ਹਿਸਾਬ ਨਾਲ ਉਹਨਾਂ ਨੂੰ। ਹਾਂ। ਉਹ ਭਾਊ ਕਿੱਥੇ ਆ ਯਾਰ? ਅੱਛਾ, ਉਧਰ ਮੋਟਰ ਤੇ ਆ। ਪਹਿਲਾਂ ਪਾਣੀ ਪਾ ਦੇ ਇਸੇ ਲੈ, ਫਿਰ ਐਂ ਬਾਹਰ ਨਿਕਲ ਆਉਣੇ। ਇੰਨਾ ਕੁ ਘੱਟ ਹੋਊ ਮੇਰੇ ਹਿਸਾਬ ਨਾਲ, ਅੱਧਾ ਕੁ ਲੀਟਰ ਹੈਗਾ ਪਾਣੀ ਇਹ 'ਚ। ਭਰ ਗਿਆ। ਆਹ ਦੇਖ ਯਾਰ, ਚੰਨੋ ਬਹੁਤ ਟੱਪਦੀ ਐ, ਇੱਕ ਸਕਿੰਟ ਵੀ ਉਹਨੂੰ ਪਰੇ ਨਹੀਂ ਹੋਣ ਦਿੰਦੀ। ਹੁਣ ਉਧਰ ਖੂੰਜੇ 'ਚ ਚਲੇ ਗਈ ਹੋਣੀ, ਉਹ ਐਂ ਟੱਪਣ ਲੱਗ ਜਾਂਦੀ ਐ। ਭਰ ਦੇ ਇਹਨੂੰ ਟਰੇ ਨੂੰ। ਭਰ ਦੇ, ਭਰ ਦੇ ਐਨ। ਥੋੜ੍ਹੇ ਥੱਲੇ ਵੀ ਖਿੰਡਾ ਦੀਂ ਅੱਧੀ ਕੁ ਮੁੱਠੀ। ਚੱਲ, ਅੱਧੀ ਕੁ ਮੁੱਠੀ ਉੱਥੇ ਧੁੱਪਾਂ 'ਚ ਨੂੰ ਖਿੰਡਾ ਦੇ, ਖਾਈ ਜਾਣਗੇ।
ਉਹ ਫੜਾ ਦੇ ਬਈ ਥੋੜ੍ਹੇ ਜਿਹੇ, ਚਾਲ ਖੋਲ੍ਹ ਦੇ ਕਬੂਤਰ। ਭਰਿੰਡਾਂ ਤਾਂ ਸਾਲੀਆਂ ਬਹੁਤ ਫਿਰਦੀਆਂ ਨੇ। ਆ ਜਾਓ ਬਈ, ਆ ਜਾਓ। ਇਹਦੇ ਨਾਲ ਦਾ ਹਾਲੇ ਕਬੂਤਰ ਵੀ ਲੈ ਕੇ ਆਉਣਾ ਬਾਈ। ਚਲੋ, ਨਿਬੜਿਆ ਕੰਮ। ਕੋਠੇ ਵਾਲੇ ਕਬੂਤਰਾਂ ਨੂੰ ਜੱਸੇ ਕਦ ਪਾ ਕੇ ਆਏਗਾ? ਠਹਿਰ ਕੇ। ਆ ਜਾਓ, ਆ ਜਾਓ, ਆ ਜਾਓ। ਲੱਗ ਗਏ ਬਾਈ ਚੁਗਣ। ਇਹਨਾਂ ਦਾ ਵੀ ਕੰਮ ਓਕੇ ਹੈ।
ਪਹੁੰਚ ਗਏ ਹੁਣ ਆਪਾਂ ਕੋਠੇ ਤੇ। ਉਹ ਦੇਖੋ ਕਬੂਤਰ ਬੈਠਾ ਇੱਕ, ਪਤਾ ਨਹੀਂ ਕੀ ਹੈ। ਕੋਈ ਚਲੋ ਬੈਠਾ ਰਹਿਣ ਦੇ, ਉੜ ਜੂਗਾ ਆਪੇ। ਆਹ ਉੜ ਗਿਆ। ਆਪਾਂ ਆਪਣੇ ਨੂੰ ਦਾਣਾ ਪਾਣੀ ਪਾ ਦਈਏ। ਕਬੂਤਰੀਆਂ ਵੀ ਸੈੱਟ ਨੇ। ਦਾਣੇ ਤਾਂ ਇਹਨਾਂ ਦੇ ਪਏ ਹੀ ਨੇ, ਪਾਣੀ ਪਾਉਣਗੇ ਬਸ। ਆਹ ਫਿਰਦਾ ਕਬੂਤਰ ਉਹ। ਦੋ ਉਹ ਬੈਠੇ ਨੇ ਕੋਠੀ ਤੇ, ਦੇਖਦੇ ਨਹੀਂ। ਕਬੂਤਰ ਵੀ ਸਾਰੇ ਸੈੱਟ ਨੇ। ਚਲੋ ਪਾ ਮੈਂ ਨਾ ਦਾਣੇ ਪਾਣੀ, ਤੁਹਾਨੂੰ ਦਿਖਾਉਣਾ ਫਿਰ। ਕਬੂਤਰਾਂ ਨੂੰ ਪਾਤਾ ਪਾਣੀ ਤੇ ਦਾਣੇ ਵੀ ਪਾ ਤੇ। ਲੱਗੇ ਨਹੀਂ ਚੁਗਣ, ਹਲੇ ਲੱਗ ਜਾਣਗੇ ਆਪੇ। ਕਬੂਤਰਾਂ ਨੂੰ ਵੀ ਪਾਤਾ ਸਾਰਾ ਸਮਾਨ, ਦਾਣੇ ਵੀ ਥੋੜ੍ਹੇ ਜਿਹੇ ਪਾਏ ਦਿੱਤੇ ਇਹਨਾਂ ਨੂੰ, ਪਾਣੀ ਵੀ ਪਾਤਾ। ਹੁਣ ਚੱਲੀਏ ਆਪਾਂ ਥੱਲੇ ਨੂੰ।
ਉੱਪਰ ਜੱਸਾ ਬਾਈ ਪਾ ਆਇਆ ਦਾਣੇ। ਮੈਂ ਤਾਂ ਸਵੇਰ ਦਾ ਇੱਥੇ ਹੀ ਬੈਠਾ ਮਗਰੇ ਹੁਣ। ਅਸੀਂ ਤਾਂ ਸ਼ੋਅ ਦੇਖਣ ਜਾਣਾ ਤਾਂ ਸ਼ੋਅ ਦੇਖਣ ਵੀ ਨਹੀਂ ਜਾ ਹੋਇਆ ਘੋੜਿਆਂ ਦਾ। ਚਲੋ ਕਮੈਂਟ ਬੋਲ ਦਈਏ ਪਹਿਲਾਂ। ਰਾਜਾ ਲਵਾਣਾ, ਮਨਜੀਤ ਸਿੰਘ, ਨਾਈਸ ਵਰਕ ਵੀਰ ਜੀ, good luck Manjeet Singh, thank you ਵੀਰੇ। ਗੁਰਮੀਤ ਸਿੰਘ, ਗੁੱਡ ਵਲੌਗ, thank you ਜੀ। ਰਾਜਾ ਲਵਾਣਾ, ਸਤਵਿੰਦਰ ਸਿੰਘ, ਸੁਰਿੰਦਰ ਭਾਰਦਵਾਜ, ਗੁੱਡ, thank you ਵੀਰੇ। ਬਾਈ ਕਰਨ ਬਰਾੜ, ਹੋਰ ਬਾਈ ਕੀ ਹਾਲ ਚਾਲ ਹੈ? ਬਹੁਤ ਵਧੀਆ ਵੀਰੇ, ਤੁਸੀਂ ਦੱਸੋ ਕੀ ਹਾਲ ਚਾਲ ਹੈ? ਗੇਮਜ਼ ਬਾਈ, ਜਾਨਵਰ ਬਤਾਓ ਬਾਈ। ਕਿਹੜੇ ਬਤਾਈਏ ਵੀਰੇ? ਕਾਲੂ ਲੰਬੜ ਵੀਰੇ, ਕੁੱਕੜ ਸੀਲ ਕਹਿੰਦਾ ਹਰਿਆਣਾ। ਠੀਕ ਹੈ, ਠੀਕ ਹੈ ਵੀਰੇ। ਮਨਪ੍ਰੀਤ ਗੋਸਲ, ਬਾਈ ਕਬੂਤਰੀ ਆ ਗਈ ਸੀ? ਹਾਂ ਹਾਂ ਵੀਰੇ, ਆ ਗਈ ਜੀ, ਆ ਗਈ ਕਬੂਤਰੀ। ਰਾਜਾ ਲਵਾਣਾ, ਧੰਨਵਾਦ ਬਾਈ ਇੰਨੇ ਕਮੈਂਟ ਕਰਨ ਲਈ। ਮੇਰੇ ਹਿਸਾਬ ਨਾਲ ਵਲੌਗ ਦੀ ਐਂਡਿੰਗ ਕਰ ਦਈਏ ਤੇ ਮਿਲਦੇ ਆ ਅਗਲੇ ਵਲੌਗ 'ਚ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਾਂਗੇ ਆਪਾਂ ਅਗਲੇ ਵਲੌਗ 'ਚ।